ਸਤੰਬਰ ਅਠਾਰਾਂ ਸੌ ਬਤਾਲੀ ਨੂੰ ਚੀਨ ਦੇ ਬਾਦਸ਼ਾਹ, ਚੀਨ ਦੇ ਇੱਕ ਇਲਾਕੇ ਲਹਾਸਾ ਦੇ ਲਾਮਾ ਗੁਰੂ ਤੇ ਮਹਾਰਾਜਾ ਸ਼ੇਰ ਸਿੰਘ ਤੇ ਜੰਮੂ ਦੇ ਰਾਜਾ ਗੁਲਾਬ ਸਿੰਘ ਵਿਚਕਾਰ ਲਦਾਖ ਦੀਆਂ ਹੱਦਾਂ 'ਚ ਦਖਲ ਅੰਦਾਜ਼ੀ ਨਾ ਕਰਨ ਬਾਰੇ ਇੱਕ ਇਕਰਾਰਨਾਮਾ ਹੋਇਆ ਸੀ। ਲਦਾਖ ਦੇ ਇਸ ਇਲਾਕੇ ਨੂੰ ਇਸ ਤੋਂ ਪਹਿਲਾਂ ਹੀ ਜਨਰਲ ਜੋਰਾਵਰ ਸਿੰਘ ਜਿੱਤ ਕੇ ਸਿੱਖ ਰਾਜ ਦੇ ਅਧੀਨ ਕਰ ਚੁੱਕੇ ਸੀ। ਉਸ ਸਮੇਂ ਤੋਂ ਇਹ ਇਲਾਕਾ ਸਰਕਾਰੇ ਖਾਲਸਾ ਦੇ ਅਧੀਨ ਹੀ ਚੱਲ ਰਿਹਾ ਸੀ। ਇਸ ਦਾ ਮਤਲਬ ਕਿ ਸਿੱਖਾਂ ਦੀਆਂ ਹੱਦਾਂ ਚੀਨ ਤੱਕ ਜਾ ਕੇ ਲੱਗਦੀਆਂ ਸੀ। ਇਹ ਉਹੀ ਇਲਾਕਾ ਜਿੱਥੇ ਭਾਰਤ ਤੇ ਚੀਨ ਵਿਚਕਾਰ ਲਗਾਤਾਰ ਵਿਵਾਦ ਚੱਲ ਰਿਹਾ ਤੇ ਅਕਸਰ ਖਬਰਾਂ ਆਉਂਦੀਆਂ ਵੀ ਚੀਨੀ ਫੌਜਾਂ ਤੇ ਭਾਰਤੀ ਫੌਜਾਂ ਵਿਚਕਾਰ ਝੜਪਾਂ ਹੋਈਆਂ ਨੇ। ਅਠਾਰਾਂ ਸੌ ਇਕਤਾਲੀ 'ਚ ਇਹ ਇਲਾਕਾ ਸਿੱਖ ਰਾਜ ਦਾ ਹਿੱਸਾ ਸੀ, ਜਿਸ ਦਾ ਸਬੂਤ ਟਕਲਾ ਕੋਟ ਵਿੱਚ ਸਥਿਤ ਜ਼ੋਰਾਵਰ ਕਿਲ੍ਹਾ ਹੈ, ਜੋ ਜਨਰਲ ਜ਼ੋਰਾਵਰ ਸਿੰਘ ਦੇ ਨਾਮ ਤੇ ਬਣਾਇਆ ਹੋਇਆ ਹੈ। ਲਦਾਖ ਦਾ ਇੱਕ ਛੋਟਾ ਜਿਹਾ ਪਿੰਡ ਹੈ ਚੁਸ਼ੂਲ, ਜਿਹੜਾ ਕਿ ਭਾਰਤ, ਤਿੱਬਤ, ਚੀਨ ਦੇ ਬਾਰਡਰ ਤੇ ਪੈਂਦਾ ਹੈ, ਜਿੱਥੇ ਖਾਲਸਾ ਰਾਜ ਦੀ ਤਿੱਬਤ ਦੇ ਨਾਲ ਟ੍ਰੀਟੀ ਆਫ ਚੁਸ਼ੂਲ ਹੋਈ ਸੀ ਤੇ ਇਹ ਪਿੰਡ ਖਾਲਸਾ ਰਾਜ ਤੇ ਤਿੱਬਤ ਦੀ ਹੱਦ ਰਿਹਾ। ਇੱਥੋਂ ਕਰੀਬ ਪੰਜ ਮੀਲ ਤੇ ਚੀਨ ਦੀ ਸਰਹੱਦ ਵੀ ਪੈਂਦੀ ਹੈ। ਥੋੜਾ ਹੁਣ ਅੱਗੇ ਨੂੰ ਆਈਏ ਤਾਂ ਉੱਨੀ ਸੌ ਸਤੱਤਰ ਦੇ ਵਿੱਚ ਜਨਤਾ ਪਾਰਟੀ ਦੀ ਕੇਂਦਰ ਵਿੱਚ ਸਰਕਾਰ ਬਣਦੀ ਹੈ। ਮੁਰਾਰਜੀ ਦੇਸਾਈ ਪ੍ਰਧਾਨ ਮੰਤਰੀ ਤੇ ਅਟਲ ਬਿਹਾਰੀ ਵਾਜਪਾਈ ਵਿਦੇਸ਼ ਮੰਤਰੀ ਸੀ। ਵਾਜਪਾਈ ਨੇ ਸਰਹੱਦਾਂ ਦਾ ਮਸਲਾ ਹੱਲ ਕਰਨ ਵਾਸਤੇ ਜਿਹੜਾ ਚੀਨ ਜਾਣ ਦਾ ਸਦਭਾਵਨਾ ਦੌਰਾ ਕੀਤਾ ਸੀ, ਉਸ ਦੇ ਨਾਲ ਪੱਤਰਕਾਰਾਂ ਦੇ ਵਫਦ ਦੇ ਵਿੱਚ ਮਹਾਤਮਾ ਗਾਂਧੀ ਦਾ ਪੋਤਰਾ ਰਾਜਮੋਹਨ ਗਾਂਧੀ ਵੀ ਸ਼ਾਮਲ ਸੀ। ਰਾਜਮੋਹਨ ਗਾਂਧੀ ਨੇ ਵਾਪਸ ਆ ਕੇ ਅੰਗਰੇਜ਼ੀ ਟ੍ਰਿਬਿਊਨ ਵਿੱਚ ਇਸ ਦੌਰੇ ਬਾਰੇ ਲੇਖ ਲਿਖਿਆ ਸੀ ਕਿ ਜਦੋਂ ਚੀਨ ਦੇ ਵਿਦੇਸ਼ ਮੰਤਰੀ ਨੇ ਭਾਰਤ ਚੀਨ ਸਰਹੱਦ ਬਾਰੇ ਨਕਸ਼ਾ ਵਿਛਾ ਕੇ ਵਾਜਪਾਈ ਦੇ ਸਾਹਮਣੇ ਰੱਖਿਆ ਤੇ ਵਾਜਪਾਈ ਨੇ ਤਿੱਬਤ, ਲੇਹ ਤੇ ਲਦਾਖ ਦੇ ਇਲਾਕਿਆਂ ਵੱਲ ਉਂਗਲ ਰੱਖ ਕੇ ਕਿਹਾ ਵੀ ਇਹ ਇਲਾਕੇ ਭਾਰਤ ਦੇ ਨੇ ਤੇ ਚੀਨ ਨੇ ਇਹਨਾਂ ਦੇ ਉੱਤੇ ਨਾਜਾਇਜ਼ ਕਬਜ਼ਾ ਕੀਤਾ ਹੋਇਆ। ਤਾਂ ਚੀਨ ਦੇ ਉਸ ਵਿਦੇਸ਼ ਮੰਤਰੀ ਨੇ ਵਾਜਪਾਈ ਨੂੰ ਜਵਾਬ ਦਿੱਤਾ ਸੀ ਕਿ ਇਹ ਇਲਾਕੇ ਭਾਰਤ ਦੇ ਨਹੀਂ, ਸਗੋਂ ਸਰਕਾਰ ਏ ਖਾਲਸਾ ਦੇ ਨੇ, ਜਿਹੜੇ ਕਿ ਉਹਨਾਂ ਨੇ ਜਿੱਤੇ ਹੋਏ ਆ। ਉਸਨੇ ਕਿਹਾ ਕਿ ਜਦੋਂ ਕਦੇ ਖਾਲਸਾ ਰਾਜ ਮੁੜ ਕਾਇਮ ਹੋਵੇਗਾ ਤਦੋਂ ਸਰਕਾਰ ਏ ਖਾਲਸਾ ਦੇ ਨੁਮਾਇੰਦਿਆਂ ਨਾਲ ਇਸ ਮਾਮਲੇ ਤੇ ਇਹਨਾਂ ਇਲਾਕਿਆਂ ਬਾਰੇ ਗੱਲ ਕੀਤੀ ਜਾਵੇਗੀ। ਭਾਰਤ ਦਾ ਇਹਨਾਂ ਇਲਾਕਿਆਂ ਤੇ ਕੋਈ ਹੱਕ ਨਹੀਂ, ਇਸ ਲਈ ਭਾਰਤ ਨਾਲ ਇਸ ਮਾਮਲੇ ਤੇ ਗੱਲ ਨਹੀਂ ਹੋ ਸਕਦੀ। ਚੀਨੀ ਮੰਤਰੀ ਨੇ ਉਸੇ ਸੰਧੀ ਨੂੰ ਹੀ ਕੋਟ ਕੀਤਾ ਹੋ ਸਕਦਾ ਹੈ ਜਿਹੜੀ ਅਠਾਰਾਂ ਸੌ ਬਤਾਲੀ ਦੇ ਵਿੱਚ ਹੋਈ ਸੀ, ਜਿਹਦਾ ਜ਼ਿਕਰ ਆਪਾਂ ਪਹਿਲਾਂ ਕਰ ਚੁੱਕੇ ਹਾਂ।